ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਜਿੱਥੇ ਕਲਕੀ ਫਿਲਮ ਆਪਣਾ ਸਾਰੇ ਪਾਸੇ ਰੰਗ ਦਿਖਾ ਰਹੀ ਹੈ, ਤਾਂ ਉੱਥੇ ਸਾਡੇ ਪੰਜਾਬੀਆਂ ਦੀ ਫਿਲਮ, ਦਲਜੀਤ ਦੀ ਫਿਲਮ ਅਤੇ ਨੀਰੂ ਬਾਜਵਾ ਦੀ ਫਿਲਮ Jatt & Juliet 3 ਆਪਣਾ ਰੰਗ ਦਿਖਾ ਰਹੀ ਹੈ। ਸੋ ਫਿਲਮ ਤੋਂ ਰਿਲੀਜ਼ ਦੇ ਚੌਥੇ ਦਿਨ ਫਿਲਮ ਨੇ ਤਾਬੜਤੋੜ ਕਮਾਈ ਕੀਤੀ ਹੈ। ਪਰ ਉਸ ਤੋਂ ਪਹਿਲਾਂ ਫਿਲਮ ਬਾਰੇ ਗੱਲਬਾਤ ਕਰਦੇ ਹਾਂ। ਫਿਲਮ ਬੇਹੱਦ ਲੋਕਾਂ ਨੂੰ ਪਸੰਦ ਆ ਰਹੀ ਹੈ। ਸਿਨੇਮਾ ਦੇ ਵਿੱਚ ਲੋਕ ਬੇਹੱਦ ਵੱਡੀ ਗਿਣਤੀ ਦੇ ਵਿੱਚ ਫਿਲਮ ਦੇਖਣ ਜਾ ਰਹੇ ਨੇ ਔਰ ਫਿਲਮ ਦੀ ਜੇ ਕਮਾਈ ਦੀ ਗੱਲ ਕਰੀਏ ਤਾਂ 4 ਦਿਨਾਂ ਦੇ ਵਿੱਚ ਫਿਲਮ ਨੇ 49 ਕਰੋੜ ਰੁਪਏ ਦੀ ਕਮਾਈ ਕਰ ਲਈ। ਉੱਥੇ ਹੀ ਜਿੱਥੇ ਕਲਕੀ ਚਾਰੇ ਪਾਸੇ ਛਾਈ ਹੋਈ ਹੈ ਤੇ ਉੱਥੇ ਹੀ ਸਾਡੇ ਪੰਜਾਬੀਆਂ ਦੀ ਫਿਲਮ, ਦਲਜੀਤ ਦੀ ਫਿਲਮ Jatt & Juliet 3 ਛਾਈ ਪਈ ਹੈ। ਸੋ ਦਲਜੀਤ ਉਹ ਨਾਮ ਹੈ ਜਿੱਥੇ ਦਲਜੀਤ ਨੇ ਪੱਗ ਨੂੰ ਰਿਪਰੈਜ਼ੈਂਟ ਕੀਤਾ ਹੈ, ਉੱਥੇ ਹੀ ਦਲਜੀਤ ਨੇ punjabi ਰਿਪਰੈਜ਼ੈਂਟ ਕੀਤੀ ਹੈ, ਪੰਜਾਬੀਆਂ ਨੂੰ ਰਿਪਰੈਜ਼ੈਂਟ ਕੀਤਾ, ਪੂਰੇ ਵਰਲਡ ਦੇ ਵਿੱਚ ਨਾਮ ਚਮਕਾਇਆ। ਜੇ ਗੱਲ ਕਰੀਏ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਤਾਂ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਦਲਜੀਤ ਨੇ ਕਾਫੀ ਜਿਹੜੇ ਸ਼ੋਅ ਕੀਤੇ ਨੇ ਕੈਨੇਡਾ ਵਿੱਚ, ਅਮਰੀਕਾ ਵਿੱਚ, ਸਾਰੇ ਸੋਲਡ ਆਊਟ ਗਏ ਸਨ ਤੇ ਉਸ ਤੋਂ ਬਾਅਦ ਹੁਣ ਫਿਲਮ ਰਿਲੀਜ਼ ਹੋਈ ਹੈ ਤਾਂ ਇੱਕ ਵਾਰ ਫਿਰ ਜਿੱਥੇ ਸਿਨੇਮਾ ਘਰ ਖਾਲੀ ਹੋਏ ਸੀਗੇ, ਉੱਥੇ ਸਿਨੇਮਾ ਘਰ ਭਰ ਚੁੱਕੇ ਨੇ। ਫਿਲਮ Jatt & Juliet 3 ਦੇਖਣ ਲੋਕ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਨੇ। ਸੋ ਤੁਸੀਂ ਫਿਲਮ ਦੇਖੀ ਜਾਂ ਨਹੀਂ ਦੇਖੀ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਜਿੱਥੇ ਕਲਕੀ ਫਿਲਮ ਆਪਣਾ ਸਾਰੇ ਪਾਸੇ ਰੰਗ ਦਿਖਾ ਰਹੀ ਹੈ, ਤਾਂ ਉੱਥੇ ਸਾਡੇ ਪੰਜਾਬੀਆਂ ਦੀ ਫਿਲਮ, ਦਲਜੀਤ ਦੀ ਫਿਲਮ ਅਤੇ ਨੀਰੂ ਬਾਜਵਾ ਦੀ ਫਿਲਮ Jatt & Juliet 3 ਆਪਣਾ ਰੰਗ ਦਿਖਾ ਰਹੀ ਹੈ। ਸੋ ਫਿਲਮ ਤੋਂ ਰਿਲੀਜ਼ ਦੇ ਚੌਥੇ ਦਿਨ ਫਿਲਮ ਨੇ ਤਾਬੜਤੋੜ ਕਮਾਈ ਕੀਤੀ ਹੈ। ਪਰ ਉਸ ਤੋਂ ਪਹਿਲਾਂ ਫਿਲਮ ਬਾਰੇ ਗੱਲਬਾਤ ਕਰਦੇ ਹਾਂ। ਫਿਲਮ ਬੇਹੱਦ ਲੋਕਾਂ ਨੂੰ ਪਸੰਦ ਆ ਰਹੀ ਹੈ। ਸਿਨੇਮਾ ਦੇ ਵਿੱਚ ਲੋਕ ਬੇਹੱਦ ਵੱਡੀ ਗਿਣਤੀ ਦੇ ਵਿੱਚ ਫਿਲਮ ਦੇਖਣ ਜਾ ਰਹੇ ਨੇ ਔਰ ਫਿਲਮ ਦੀ ਜੇ ਕਮਾਈ ਦੀ ਗੱਲ ਕਰੀਏ ਤਾਂ 4 ਦਿਨਾਂ ਦੇ ਵਿੱਚ ਫਿਲਮ ਨੇ 49 ਕਰੋੜ ਰੁਪਏ ਦੀ ਕਮਾਈ ਕਰ ਲਈ। ਉੱਥੇ ਹੀ ਜਿੱਥੇ ਕਲਕੀ ਚਾਰੇ ਪਾਸੇ ਛਾਈ ਹੋਈ ਹੈ ਤੇ ਉੱਥੇ ਹੀ ਸਾਡੇ ਪੰਜਾਬੀਆਂ ਦੀ ਫਿਲਮ, ਦਲਜੀਤ ਦੀ ਫਿਲਮ Jatt & Juliet 3 ਛਾਈ ਪਈ ਹੈ। ਸੋ ਦਲਜੀਤ ਉਹ ਨਾਮ ਹੈ ਜਿੱਥੇ ਦਲਜੀਤ ਨੇ ਪੱਗ ਨੂੰ ਰਿਪਰੈਜ਼ੈਂਟ ਕੀਤਾ ਹੈ, ਉੱਥੇ ਹੀ ਦਲਜੀਤ ਨੇ punjabi ਰਿਪਰੈਜ਼ੈਂਟ ਕੀਤੀ ਹੈ, ਪੰਜਾਬੀਆਂ ਨੂੰ ਰਿਪਰੈਜ਼ੈਂਟ ਕੀਤਾ, ਪੂਰੇ ਵਰਲਡ ਦੇ ਵਿੱਚ ਨਾਮ ਚਮਕਾਇਆ। ਜੇ ਗੱਲ ਕਰੀਏ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਤਾਂ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਦਲਜੀਤ ਨੇ ਕਾਫੀ ਜਿਹੜੇ ਸ਼ੋਅ ਕੀਤੇ ਨੇ ਕੈਨੇਡਾ ਵਿੱਚ, ਅਮਰੀਕਾ ਵਿੱਚ, ਸਾਰੇ ਸੋਲਡ ਆਊਟ ਗਏ ਸਨ ਤੇ ਉਸ ਤੋਂ ਬਾਅਦ ਹੁਣ ਫਿਲਮ ਰਿਲੀਜ਼ ਹੋਈ ਹੈ ਤਾਂ ਇੱਕ ਵਾਰ ਫਿਰ ਜਿੱਥੇ ਸਿਨੇਮਾ ਘਰ ਖਾਲੀ ਹੋਏ ਸੀਗੇ, ਉੱਥੇ ਸਿਨੇਮਾ ਘਰ ਭਰ ਚੁੱਕੇ ਨੇ। ਫਿਲਮ Jatt & Juliet 3 ਦੇਖਣ ਲੋਕ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਨੇ। ਸੋ ਤੁਸੀਂ ਫਿਲਮ ਦੇਖੀ ਜਾਂ ਨਹੀਂ ਦੇਖੀ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।